ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੰਬੇ ਸਮੇਂ ਬਾਅਦ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਮਾਫ ਕਰਿਓ, ਜ਼ਿੰਦਗੀ 'ਚ ਥੋੜ੍ਹਾ ਬਿਜੀ ਹੋ ਗਏ ਸੀ। ਸੱਤ ਮਹੀਨੇ ਸੰਘਰਸ਼ ਕੀਤਾ, ਸੱਤ ਮਹੀਨੇ ਆਮ ਸਾਥੀਆਂ ਦੇ ਨਾਲੋਂ, ਹੋਰ ਸਾਥੀਆਂ ਦੇ ਨਾਲੋਂ ਪਛੜ ਗਏ ਸੀ ਲਾਈਫ ਦੇ ਵਿੱਚ। ਸੋ ਸੈਟਿੰਗ ਕਰਨੀ ਸੀ, ਬਾਕੀ ਕੁਛ ਹੈ ਵੀ ਨਹੀਂ ਸੀ ਕਹਿਣ ਨੂੰ ਵੀ ਵੀਡੀਓ ਪਾ ਪਾ ਕੇ ਤੁਹਾਨੂੰ ਕਹੀਏ। ਕੁਛ ਲੋਕਾਂ ਨੇ ਪ੍ਰਵਾਨ ਕਰ ਰੱਖਿਆ ਵੀ ਅਸੀਂ ਸਾਰੀਆਂ ਫੈਸਿਲਿਟੀਆਂ ਦੇ ਅਕੋਰਡਿੰਗ ਪੱਕੇ ਹੋ ਗਏ। ਕੁਛ ਵਿਚਾਰੇ ਸੰਘਰਸ਼ ਕਰਦੇ ਸੀ, ਉਹ ਸੰਘਰਸ਼ ਕਰਦੇ ਕਰਦੇ ਥੱਕ ਗਏ। ਦੂਜਿਆਂ ਨੇ ਨਿੰਦਣ ਦੀ ਸਿਰਾ ਲਾਤਾ, ਸਰਕਾਰ ਦੇ ਪੱਖ 'ਚ ਖੜ੍ਹਨ ਦਾ ਸਿਰਾ ਲਾਤਾ। ਸੋ ਇਹ ਜੇ ਜੱਦੋ ਜਹਿਦ ਦੇ ਵਿੱਚ ਸਮਾਂ ਇੱਥੋਂ ਤੱਕ ਆ ਗਿਆ ਕਿ ਲਗਭਗ ਨੜਿਨਵੇਂ ਪਰਸੈਂਟ ਲੋਕਾਂ ਦੇ ਅੱਖਾਂ ਤੋਂ ਪੱਟੀ ਖੁੱਲ੍ਹ ਗਈ ਹੋਣੀ ਵੀ ਅਸੀਂ ਕਿਹੋ ਜਿਹੇ ਪੱਕੇ ਹੋਏ ਹਾਂ, ਕਿੰਨਾ ਕੁ ਸਾਡਾ ਪੰਜਾਬ ਦੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ 'ਚ ਸਤਿਕਾਰ ਹੈ। ਸਕੂਲ ਤੋਂ ਜਦੋਂ ਘਰ ਤੋਂ ਤਿਆਰ ਹੋ ਕੇ ਅਸੀਂ ਸਕੂਲ ਦੇ ਗੇਟ 'ਚ ਇੰਟਰ ਹੁੰਦੇ ਹਾਂ, ਸੋਚਦੇ ਤਾਂ ਹੋਵੋਗੇ ਤੁਸੀਂ ਕਿੰਨਾ ਕੁ ਸਤਿਕਾਰ ਹੈ, ਕਿੰਨੇ ਕੁ ਰੈਗੂਲਰ ਹੋ, ਕਿੰਨੀਆਂ ਕੁ ਫੈਸਿਲਿਟੀਆਂ ਦਾ ਲਾਭ ਮਿਲ ਰਿਹਾ। ਜਦੋਂ ਕੋਈ ਬਿਮਾਰ ਹੁੰਦਾ, ਤੁਹਾਨੂੰ ਪਤਾ ਤਾਂ ਲੱਗ ਗਿਆ ਹੋਣਾ ਵੀ ਉਹਦੇ ਬਿਮਾਰੀ ਦੇ ਬਿੱਲ ਲੱਗ ਕੇ ਪੈਸੇ ਵਾਪਸ ਸਰਕਾਰ ਦਿੰਦੀ ਹੈ ਜਾਂ ਨਹੀਂ। ਜਦੋਂ ਕਿਸੇ ਦੀ ਡੈਥ ਹੁੰਦੀ ਹੈ, ਉਹਦੇ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲਦੀ ਹੈ ਕਿ ਨਹੀਂ, ਇਹ ਪਤਾ ਤਾਂ ਲੱਗ ਗਿਆ ਹੋਣਾ। ਜਦੋਂ ਮਹਿੰਗਾਈ ਭੱਤਾ ਲਾਗੂ ਹੁੰਦਾ, ਪਤਾ ਤਾਂ ਲੱਗ ਗਿਆ ਹੋਣਾ ਵੀ ਸਾਨੂੰ ਲਾਗੂ ਸਾਡੇ 'ਤੇ ਹੁੰਦਾ ਜਾਂ ਨਹੀਂ। ਸਰਵਿਸ ਰੂਲ ਕਿੱਧਰ ਗਏ, ਕਿਹੜਾ ਬਾਰਡਰ ਟੱਪ ਗਏ, ਕੁਛ ਸਮਝ ਨਹੀਂ ਆਉਂਦੀ। ਸੋ ਮੈਂ ਸਿਰਫ ਦੋ ਕੁ ਗੱਲਾਂ ਕਹਿਣੀਆਂ ਤੁਹਾਨੂੰ। ਜਾਂ ਤਾਂ ਐਸੇ ਜ਼ਿੰਦਗੀ ਨੂੰ ਸਵੀਕਾਰ ਕਰ ਲਓ ਵੀ ਇੰਨੀ ਤਨਖਾਹ ਵਧਾਤੀ ਸੀ, ਉਹ 'ਤੇ ਪੰਜ ਪਰਸੈਂਟ ਇੰਕਰੀਮੈਂਟ ਹੈਗਾ ਅਤੇ ਹੌਲੀ ਹੌਲੀ ਸਮਾਂ ਲੰਘੀ ਜਾਊਗਾ ਅਤੇ ਰਿਟਾਇਰ ਹੋ ਕੇ ਘਰੇ ਬਹਿ ਜਾਂਗੇ, ਜਾਂ ਤਾਂ ਇਹਨੂੰ ਪ੍ਰਵਾਨ ਕਰ ਲਓ ਇੱਦਾਂ ਹੀ। ਜੇ ਲੱਗਦਾ ਵੀ ਸੱਚੀ ਮੁੱਚੀ ਸਾਰੇ ਸਾਨੂੰ ਭੱਤੇ ਮਿਲਣ, ਲੋਕਾਂ ਵਾਂਗੂ ਹੋਰ ਮੁਲਾਜ਼ਮਾਂ ਵਾਂਗੂ ਅਸੀਂ ਰੈਗੂਲਰ ਹੋਈਏ, ਸਾ ਅਸੀਂ ਜਦੋਂ ਬਿਮਾਰ ਹੋਈਏ ਸਾਨੂੰ ਵੀ ਕਲੇਮ ਮਿਲੇ, ਸਾਡੇ ਨਾਲ ਕੋਈ ਹਾਦਸਾ ਵਾਪਰੇ ਤਾਂ ਸਾਡੇ ਬੱਚਿਆਂ ਦੀ ਸਰਕਾਰ ਬਾਂਹ ਫੜੇ, ਮਹਿੰਗਾਈ ਦੇ ਸੂਚਕਾਂਕ ਨਾਲ ਜਦੋਂ ਵੀ ਡੀ ਏ ਦੀਆਂ ਕਿਸ਼ਤਾਂ ਵਧਣ ਤਾਂ ਸਾਡੇ 'ਤੇ ਵੀ ਲਾਗੂ ਹੋਣ, ਤਾਂ ਏਕਤਾ ਕਰਨੀ ਪਊਗੀ। ਸਾਰਿਆਂ ਨੂੰ ਇੱਕ ਝੰਡੇ ਹੇਠ ਆਉਣਾ ਪਊਗਾ, ਸਾਰਿਆਂ ਨੂੰ ਹੰਕਾਰ ਛੱਡਣਾ ਪਊਗਾ, ਹੋਸਾਪਣ ਛੱਡਣਾ ਪਊਗਾ, ਸਾਰਿਆਂ ਨੂੰ ਇਹ ਫੀਲਿੰਗ 'ਚੋਂ ਬਾਹਰ ਆਉਣਾ ਪਊਗਾ ਵੀ ਮੇਰੀ ਫਲਾਨੇ ਮੰਤਰੀ ਨਾਲ ਵੱਧ ਬਣਦੀ ਹੈ, ਮੈਂ ਉਹਦੇ ਨਾਲ ਫੋਟੋ ਲਹਾ ਲੈਂਦਾ, ਮੇਰੀ ਉਹਦੇ ਨਾਲ ਮੀਟਿੰਗ ਹੋ ਜਾਂਦੀ ਹੈ। ਤਾਂ ਕਿਸੇ ਦੀ ਵੀ ਹੋ ਸਕਦੀ ਹੈ। ਸਰਕਾਰ ਦੀਆਂ ਪਾਲਿਸੀ ਜੀ ਹੁੰਦੀਆਂ ਨੇ, ਕਿਸੇ ਨੂੰ ਨੇੜੇ ਲਾ ਕੇ ਰੱਖੋ, ਕਿਸੇ ਨੂੰ ਦੂਰ ਰੱਖੋ। ਜਿਹੜਾ ਕੜਵਾ ਬੋਲਦਾ, ਜਿਹੜਾ ਸੱਚਾਈ ਦੀ ਗੱਲ ਕਰਦਾ, ਜਿਹੜਾ ਕੁਛ ਸਰਕਾਰ ਤੋਂ ਲੈਣਾ ਚਾਹੁੰਦਾ ਆਪਦੇ ਲੋਕਾਂ ਦੇ ਲਈ, ਉਹਨੂੰ ਸਰਕਾਰ ਦੂਰ ਰੱਖੂਗੀ। ਜਿਹੜਾ ਕਹਿੰਦਾ ਸਰਕਾਰ ਜੀ ਤੁਸੀਂ ਵਧੀਆ ਹੋ, ਬਸ ਵਧੀਆ ਕਰਤਾ, ਉਹਨੂੰ ਸਰਕਾਰ ਨੇੜੇ ਰੱਖੂਗੀ। ਇਹ ਸਿੱਧੀ ਜਿਹੀ ਗੱਲ ਆ।
ਸੋ ਹੁਣ ਲੋਕਾਂ ਨੇ ਫੈਸਲਾ ਵੱਧ ਕਰਨਾ ਵੀ ਤੁਸੀਂ ਆਗੂਆਂ ਨੂੰ ਜਗਾਉਂਦੇ ਹੋ ਜਾਂ ਆਗੂਆਂ ਦੀ ਫੈਨ ਫੋਲੋਇੰਗ ਦੇ ਤੌਰ 'ਤੇ ਕਦੇ ਇੰਦਰਜੀਤ ਨੂੰ ਗਾਲਾਂ ਦੇਤੀਆਂ, ਕਦੇ ਮਨਪ੍ਰੀਤ ਮੋਗੇ ਨੂੰ ਗਾਲਾਂ ਦੇਤੀਆਂ, ਕਦੇ ਫਲਾਣੇ ਨੂੰ ਗਾਲਾਂ ਦੇਤੀਆਂ, ਕਦੇ ਜਾਂ ਇਸੇ ਚੱਕਰਾਂ 'ਚ ਤੁਰੇ ਫਿਰਨਾ। ਹਰੇਕ ਦੇ ਵੱਧ ਤੋਂ ਵੱਧ ਵੀਹ ਸਾਲ ਰਹਿੰਦੇ ਆ, ਘੱਟ ਤੋਂ ਘੱਟ ਕਿਸੇ ਦੇ ਦੋ ਸਾਲ ਰਹਿੰਦੇ ਆ, ਚਾਰ ਸਾਲ ਰਹਿੰਦੇ ਆ। ਮੇਰੇ ਵਰਗਿਆਂ ਦੇ ਜੇ ਹੁਣ ਮੈਨੂੰ ਐਂ ਲੱਗਦਾ ਹੁੰਦਾ ਵੀ ਜਾਂ ਤਾਂ ਐਂ ਸਵੀਕਾਰ ਕਰ ਲਓ, ਲੰਘਾ ਲਓ ਅਤੇ ਜਾਂ ਫਿਰ ਮੈਦਾਨ 'ਚ ਆਓ। ਅਸੀਂ ਮੈਦਾਨ 'ਚ ਆਏ ਸੀ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ ਅਤੇ ਐਂ ਇੰਨੇ ਕੁ ਨਾਲ ਹੁਣ ਅਸੀਂ ਮੈਦਾਨ 'ਚ ਆਉਣਾ ਨਹੀਂ ਚਾਹੁੰਦੇ, ਕਿਉਂਕਿ ਕਦੇ ਕਦੇ ਮੈਂ ਸੋਚਦਾ ਹੁੰਦਾ ਵੀ ਕੁਝ ਕੁ ਬੰਦਿਆਂ ਨੂੰ ਐਂ ਲੱਗਦਾ ਸੀ ਵੀ ਜੇ ਕੋਈ ਲੁੱਟੇ ਪੱਟੇ ਗਏ, ਘਾਟਾ ਪੈ ਗਿਆ ਤਾਂ ਇੰਦਰਜੀਤ ਹੋਰਿਆਂ ਨੂੰ, ਮਨਪ੍ਰੀਤ ਸਿੰਘ ਮੋਗੇ ਦੀ ਟੀਮ ਨੂੰ ਪਿਆ, ਬਾਕੀ ਤਾਂ ਸਾਰੇ ਖੁਸ਼ਹਾਲ ਨੇ, ਵਧੀਆ ਜ਼ਿੰਦਗੀ ਜਿਉਂ ਰਹੇ ਨੇ। ਤਾਂ ਅਸੀਂ ਇਹ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਲੁੱਟੇ ਪੁੱਟੇ ਨਹੀਂ ਗਏ, ਅਸੀਂ ਵੀ ਤੁਹਾਡੇ ਨਾਲ ਹੀ ਹਾਂ। ਕਦੇ ਕਦੇ ਮੈਨੂੰ ਇਹ ਵੀ ਮਹਿਸੂਸ ਹੁੰਦਾ ਵੀ ਸਾਡੀ ਟੀਮ ਹਜੇ ਕਿਤੇ ਨਾ ਕਿਤੇ ਰੋਜ਼ਾਨਾ ਜ਼ਿੰਦਗੀ ਦੇ ਵੱਧ ਵਸੀਲੇ ਪ੍ਰਾਪਤ ਕਰਨ ਦੇ ਯੋਗ ਹੈ। ਸਾਡੀ ਟੀਮ ਦਾ ਜਿਹੜਾ ਘਰੇਲੂ ਪਿਛੋਕੜ ਹੈ ਕਿਤੇ ਨਾ ਕਿਤੇ ਮਜ਼ਬੂਤ ਹੈਗਾ ਸਾਡੀ ਟੀਮ ਦਾ, ਮੈਂ ਮਹਿਸੂਸ ਕਰਦਾ ਉਹਨਾਂ, ਹੋ ਸਕਦਾ ਗਲਤ ਹੋਵਾਂ। ਅਤੇ ਜਿਹੜੇ ਬਾਹਲੇ ਢੋਲ ਲੱਗੇ ਵਜਾਉਂਦੇ ਸੀ ਸਿਰਫ ਤਨਖਾਹ ਵਾਧੇ 'ਤੇ, ਉਹਨਾਂ ਦਾ ਕਈ ਵਾਰ ਸੁਣਨ 'ਚ ਆਇਆ ਵੀ ਐਡੀ ਗੱਲ ਨਹੀਂ ਹੈਗੀ। ਸੋ ਏਕਤਾ 'ਚ ਬਲ ਹੁੰਦਾ। ਅਸੀਂ ਲੋਕਾਂ ਦੇ ਘਰਾਂ ਤੱਕ ਵੀ ਗਏ ਸੀ, ਸੋਸ਼ਲ ਮੀਡੀਆ 'ਤੇ ਮੈਸੇਜ ਲਿਖ ਕੇ, ਲੈਟਰ ਲਿਖ ਲਿਖ ਕੇ ਵੀ ਏਕਤਾ ਦਾ ਸੱਦਾ ਦਿੱਤਾ ਸੀ ਵੀ ਆਓ ਏ ਏਕਤਾ ਦੇ ਰੂਪ ਦੇ ਵਿੱਚ ਆਵਾਜ਼ ਬੁਲੰਦ ਕਰੋ, ਸਰਕਾਰ ਨੂੰ ਲਲਕਾਰੋ। ਗੱਲ ਕੀ ਸੀ? ਸਰਕਾਰ ਕਹਿੰਦੀ ਸੀ ਵੀ ਆਹ ਇੰਨੇ ਸੌ, ਇੰਨੇ ਹਜ਼ਾਰ, ਇੰਨੇ ਬੰਦਿਆਂ ਨੂੰ ਅਸੀਂ ਰੈਗੂਲਰ ਕਰਤਾ, ਸਾਰੀਆਂ ਫੈਸਿਲਿਟੀਆਂ ਦੇਤੀਆਂ। ਅਤੇ ਸਾਡੇ ਬਹੁਤ ਸਾਰੇ ਸਾਥਿਆ ਸਾਥੀਆਂ ਨੇ ਮੰਨ ਲਿਆ ਵੀ ਹਾਂ ਸਾਡਾ ਸਾਰਾ ਕੁਛ ਕਰਤਾ, ਸੋਸ਼ਲ ਮੀਡੀਆ ਦੇ ਪਲੇਟਫਾਰਮਾਂ 'ਤੇ ਬਿਆਨ ਦੇ ਤੇ। ਅਤੇ ਅਸੀਂ ਸੰਘਰਸ਼ ਕਰਨ ਵਾਲੇ ਕਹਿੰਦੇ ਸੀ ਵੀ ਜਿੰਨਾ ਸਰਕਾਰ ਬੋਲ ਰਹੀ ਹੈ ਉਨਾ ਨਹੀਂ ਦਿੱਤਾ, ਸਾਡੀ ਸਿਰਫ ਤਨਖਾਹ ਵਧਾਈ ਹੈ, ਪੰਜ ਪਰਸੈਂਟ ਇੰਕਰੀਮੈਂਟ ਦਿੱਤਾ ਹੈ, ਹੋਰ ਸਾਨੂੰ ਕੋਈ ਫੈਸਿਲਿਟੀ ਨਹੀਂ। ਜੇ ਅਸੀਂ ਬਿਮਾਰ ਹੋ ਜਾਈਏ, ਸਾਨੂੰ ਬਿਮਾਰੀ ਦੇ ਲੱਗੇ ਹੋਏ ਪੈਸਿਆਂ ਦੇ ਬਿੱਲ ਜਿਹੜੇ ਸਾਡੇ ਹੁੰਦੇ ਆ ਉਹਨਾਂ ਦਾ ਕਲੇਮ ਸਾਨੂੰ ਨਹੀਂ ਮਿਲਦਾ। ਜੇ ਸਾਡਾ ਕਿਸੇ ਦਾ ਕੋਈ ਡੈਥ ਹੋ ਜੇ, ਉਹਦੇ ਬੱਚਿਆਂ ਦੀ ਸਰਕਾਰ ਬਾਂਹ ਨਹੀਂ ਫੜਦੀ। ਜੇ ਡੀ ਏ ਦੀ ਡੀ ਏ ਸਾਨੂੰ ਮਿਲਦਾ ਹੀ ਨਹੀਂ, ਸਾਨੂੰ ਕੋਈ ਵੀ ਭੱਤਾ ਨਹੀਂ ਮਿਲਦਾ, ਮੋਬਾਇਲ ਭੱਤਾ ਕੁਛ ਵੀ ਨਹੀਂ ਮਿਲਦਾ, ਉੱਕਣ ਪੁੱਕੀ ਤਨਖਾਹ ਵਾਲੇ ਹਾਂ ਅਸੀਂ, ਇਹ ਕਹਿੰਦੇ ਸੀ। ਅਤੇ ਜਿਹੜਾ ਅਸੀਂ ਕਹਿੰਦੇ ਸੀ ਉਹੀ ਚੱਲੀ ਜਾਂਦਾ ਹਜੇ ਤੱਕ, ਉਨਾ ਹੀ ਆ। ਦੂਜੇ ਸਾਥੀ ਕਹਿੰਦੇ ਸੀ ਟਾਈਮ ਨਾਲ ਸੱਟ ਸੈੱਟ ਹੋ ਜਾਊਗਾ, ਸਾਰਾ ਟਾਈਮ ਲੰਘ ਗਿਆ। ਜੇ ਹੁਣ ਆਪਾਂ ਸੋਚ ਲਈਏ ਵੀ ਟਾਈਮ ਨਾਲ ਹੋਰ ਸੈੱਟ ਹੋ ਜਾਊਗਾ, ਕਿੰਨਾ ਕੁ ਟਾਈਮ ਅਸੀਂ ਦੇਵਾਂਗੇ ਸਰਕਾਰ ਨੂੰ, ਉਹ ਵੀ ਲੰਘ ਜੂਗਾ। ਮੰਨ ਲਓ ਤੁਸੀਂ ਦੋ ਹਜ਼ਾਰ ਛੱਬੀ ਦਿੰਦੇ ਹੋ ਵੀ ਦੋ ਹਜ਼ਾਰ ਛੱਬੀ 'ਚ ਹੱਲ ਹੋ ਜਾਊਗਾ, ਮੈਂ ਕਹਿਣਾ ਵੀ ਇਸ ਤਰ੍ਹਾਂ ਨਹੀਂ ਹੱਲ ਹੁੰਦਾ, ਕਿਤੇ ਮਰਜ਼ੀ ਭੱਜ ਲਓ। ਆਹ ਛੋਟੀ ਛੋਟੀ ਦਾੜ੍ਹੀ ਹੈਗੀ ਆ ਮੇਰੇ ਮੂੰਹ 'ਤੇ, ਮੈਂ ਕਹਿਣਾ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਵੀ ਜੇ ਐਂ ਤੁਹਾਡੇ ਸੰਘਰਸ਼ ਕਰਨ ਬਿਨਾਂ, ਬਿਨਾਂ ਏਕਤਾ ਤੋਂ ਬਿਨਾਂ ਹੱਲ ਹੋ ਗਿਆ ਤਾਂ ਇਹ ਸਾਫ਼ ਕਰ ਦਿਆਂਗੇ ਅਸੀਂ। ਬਹੁਤ ਵੱਡੀ ਗੱਲ ਹੈ ਇਹ। ਏਕਤਾ ਨਾਲ ਸੰਘਰਸ਼ ਲੜਨਾ ਪਊਗਾ, ਸਰਕਾਰ ਨੂੰ ਉਹਦੀ ਅਸਲੀਅਤ ਦੱਸਣੀ ਪਊਗੀ ਵੀ ਆਹ ਹੋਇਆ, ਇਹ ਨਹੀਂ ਹੋਇਆ। ਜਦੋਂ ਮੰਤਰੀ ਵੜਿਆਊਗਾ ਉਦੋਂ ਕਹਿਣਾ ਪਊਗਾ ਵੀ ਤੁਸੀਂ ਸਾਨੂੰ ਵੜਿਆਓ ਨਾ ਜੀ, ਸਾਡਾ ਅਸਲੀ ਹੱਕ ਦਿਓ, ਫੇਰ ਜਾ ਕੇ ਕਿਤੇ ਮਸਲਾ ਹੱਲ ਹੋਊਗਾ। ਨਹੀਂ ਤੁਰੇ ਫਿਰੋ, ਨਹੀਂ ਬਾਈ ਜ਼ਿੰਦਗੀ ਚੱਲੀ ਜਾਂਦੀ ਹੈ, ਰੰਗਲ ਮੰਗਲ ਹੈਗਾ ਲਾਈਫ। ਕਿਸੇ ਨੂੰ ਐਂ ਲੱਗਦਾ ਸੀ ਵੀ ਇਹੀ ਬਰਬਾਦ ਹੋਏ, ਅਸੀਂ ਨਹੀਂ ਬਰਬਾਦ ਹੋਏ।
ਹਾਂ, ਇੰਨਾ ਕੁ ਹੈ, ਸੰਘਰਸ਼ ਕਰਨ ਵਾਲੇ ਬੰਦਿਆਂ ਨੂੰ ਕੁਰਬਾਨੀਆਂ ਦੇਣੀਆਂ ਪੈਂਦੀਆਂ। ਸਾਡੀ ਟੀਮ ਦਾ ਬਹੁਤ ਸਮਾਂ ਲੱਗਿਆ, ਬਹੁਤ ਤਾਕਤ ਲੱਗੀ, ਬਹੁਤ ਸਾਡਾ ਪੈਸਾ ਲੱਗਿਆ। ਮੇਰੇ ਹਿੱਸੇ ਵੱਧ ਕੁਰਬਾਨੀਆਂ ਆਈਆਂ। ਮੈਂ ਛੇ ਮਹੀਨੇ ਇੰਕਰੀਮੈਂਟ 'ਚ ਅਤੇ ਜੋਬ 'ਚ ਪਿੱਛੇ ਆ ਤੁਹਾਡੇ ਨਾਲੋਂ। ਮੇਰਾ ਇੱਕ ਛੋਟਾ ਜਿਹਾ ਸੋਸ਼ਲ ਮੀਡੀਆ 'ਤੇ ਬਿਜ਼ਨਸ ਸੀਗਾ ਪੜ੍ਹਾਉਣ ਦਾ, ਸਟੱਡੀ ਕਰਾਉਣ ਦਾ, ਉਹ ਖਰਾਬ ਹੋ ਗਿਆ। ਹੁਣ ਕੋਸ਼ਿਸ਼ ਕਰ ਲਾਂਗੇ, ਉਹ ਤਾਂ ਐਨਰਜੀ ਚਾਹੀਦੀ ਹੈ ਬੰਦੇ 'ਚ। ਇਸੇ ਸੋਸ਼ਲ ਮੀਡੀਆ 'ਤੇ, ਇਸੇ ਪਲੇਟਫਾਰਮ 'ਤੇ ਦੁਬਾਰੇ ਖੜ੍ਹੇ ਹੋਵਾਂਗੇ। ਬਿਜੀ ਸੀ ਥੋੜ੍ਹੇ ਜਿਹੇ। ਫਿਰ ਨਾ ਕਿਹੋ ਵੀ ਇੰਦਰਜੀਤ ਹੋਰੀ ਹੁਣ ਸੰਘਰਸ਼ ਨਹੀਂ ਕਰਦੇ, ਆਉਂਦੇ ਨਹੀਂ ਗੇ। ਪਰ ਜਦੋਂ ਲੋਕ ਨਹੀਂ ਕਰਦੇ ਤਾਂ ਅਸੀਂ ਵੀ ਨਹੀਂ ਕਰਦੇ ਬਾਈ। ਜਦੋਂ ਲੋਕ ਫੋਟੋਆਂ ਲਹਾ ਕੇ ਖੁਸ਼ ਹੋ ਜਾਂਦੇ ਆ ਤਾਂ ਸਾਡੀ ਫੋਟੋ ਕਿਹੜਾ ਮਾੜੀ ਆਉਂਦੀ ਹੈ ਮੰਤਰੀ ਨਾਲ? ਮੰਤਰੀ ਸਾਨੂੰ ਵੀ ਚੰਗਾ ਬੁਲਾਉਂਦਾ ਹੈ, ਤਾਂ ਫਿਰ ਅਸੀਂ ਵੀ ਫੋਟੋ ਲਾ ਕੇ ਵਾਪਸ ਆ ਜਾਂਗੇ। ਹੁਣ ਜਿਹੜੇ ਸਾਡੇ ਨਾਲ ਸਾਥੀ ਸੰਘਰਸ਼ ਕਰਦੇ ਸੀ, ਉਹ ਆਖਣਗੇ ਵੀ ਸੰਘਰਸ਼ ਕਰਨਾ ਚਾਹੀਦਾ, ਅਸੀਂ ਤੁਹਾਡਾ ਸਾਥ ਦਿੱਤਾ, ਸਾਡਾ ਕੀ ਦੋਸ਼ ਹੈ? ਪਰ ਆਪਣੇ ਇੰਨੇ ਕੁ ਬੰਦਿਆਂ ਨਾਲ ਸੰਘਰਸ਼ ਕਰਨ ਨਾਲ ਬਣਦਾ ਨਹੀਂ ਨਾ ਕੁਛ। ਮੰਨ ਲਓ ਦੋ ਹਜ਼ਾਰ ਬੰਦਾ ਸੰਘਰਸ਼ ਕਰ ਰਿਹਾ ਅਤੇ ਦਸ ਹਜ਼ਾਰ ਬੰਦਾ ਸਰਕਾਰ ਦੇ ਹੱਕ 'ਚ ਬੋਲ ਰਿਹਾ, ਫਿਰ ਤੁਸੀਂ ਸੋਚ ਕੇ ਦੇਖੋ ਕੀ ਬਣੂਗਾ। ਸੋ ਮਤਲਬ ਜ਼ਿੰਦਗੀ ਫਿਰ ਆਈਂ ਨਹੀਂ ਨਾ ਕੱਟਣੀ, ਜੇ ਜਾਂ ਤਾਂ ਏਕਤਾ ਕਰੋ ਸਾਰੇ। ਹੁਣ ਕੰਪਿਊਟਰ ਅਧਿਆਪਕ ਨੇ ਪੰਜਾਹ ਪੰਜਾਹ ਹਜ਼ਾਰ ਤੋਂ ਵੱਧ ਤਾਂ ਲੈਂਦੇ ਹੀ ਹੋਣਗੇ, ਪਰ ਉਹ ਰੈਗੂਲਰ, ਅਸਲੀ ਤਰੀਕੇ ਨਾਲ ਰੈਗੂਲਰ ਹੋਣ ਲਈ ਲੜ ਰਹੇ ਆ। ਅਸੀਂ ਵੱਧ ਤੋਂ ਵੱਧ ਤੇਈ ਲੈਂਦੇ ਹਾਂ। ਸਾਡੇ 'ਚ ਕੁਛ ਤਾਂ ਰੋਟੀਆਂ ਭੰਨੇ ਖਾ ਕੇ ਰੋਟੀਆਂ ਸੌਂ ਜਾਂਦੇ ਨੇ, ਉੱਧਰੋਂ ਮਿਡ ਡੇ ਮੀਲ ਖਾ ਲੈਂਦੇ ਨੇ ਵੀਹ ਪੱਚੀ ਰੋਟੀਆਂ, ਟਾਈਮ ਪਾਸ। ਕੁਛ ਕੁ ਨੂੰ ਐਂ ਲੱਗਦਾ ਵੀ ਸਾਡੀ ਦਿਹਾੜੀ ਚੱਲ ਹੁਣ ਗੁਆਂਢੀ ਨਾਲੋਂ ਵੱਧ ਗਈ, ਜ਼ਿੰਦਗੀ ਲੰਘੀ ਜਾਵੇ। ਸੋ ਇਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਪਊਗਾ, ਪ੍ਰਧਾਨਗੀਆਂ ਤੋਂ ਬਾਹਰ ਆਉਣਾ ਪਊਗਾ। ਇੱਕ ਵੀਡੀਓ 'ਚ ਮੈਂ ਨਾ ਕੋਸ਼ਿਸ਼ ਕਰਦਾ ਹੁੰਦਾ ਵੀ ਮੈਂ ਦੱਸਾਂ ਲੋਕਾਂ ਨੂੰ, ਵੱਧ ਤੋਂ ਵੱਧ ਮੈਂ ਲੋਕਾਂ ਨੂੰ ਫੋਨ ਵੀ ਕਰਦਾ। ਈ ਟੀ ਟੀ ਵਾਲਿਆਂ ਨੂੰ ਮੇਰੀ ਸਲਾਹ ਗੀ ਵੀ ਉਹ ਤਿਆਰੀ ਰੱਖਿਆ ਕਰੋ। ਈ ਟੀ ਟੀ ਵਾਲਿਆਂ ਵਾਸਤੇ ਕ੍ਰਿਸ਼ਨ ਕੁਮਾਰ ਨੇ ਬਹੁਤ ਵੱਡਾ ਲੈਟਰ ਕੱਢਿਆ ਹੋਇਆ ਉਮਰ ਦਾ ਛੋਟ ਦਾ। ਜਿੰਨੀ ਅਸੀਂ ਜੋਬ ਕਰ ਲਈ, ਇੰਨੀ ਉਮਰ ਦੀ ਛੋਟ ਹੈ ਸਾਨੂੰ ਦੋ ਹਜ਼ਾਰ ਉੱਨੀ ਤੱਕ, ਜਿੰਨੀ ਜੋਬ ਕਰੀ ਸੀ ਅਸੀਂ। ਲੈਟਰ ਉਹ ਉੱਨੀ ਵੀਹ 'ਚ ਆਇਆ ਸੀ ਸ਼ਾਇਦ। ਸੋ ਕੁਛ ਉਣਾਹਠ ਚੁਰਾਨਵੇਂ 'ਚ ਲੰਘ ਜਾਣਗੇ, ਛਿਆਹਠ ਪੈਂਤੀ 'ਚ ਲੰਘ ਗਏ, ਕੁਛ ਤੇਈ ਚੌਂਹਠ 'ਚ ਲੰਘ ਜਾਣਗੇ। ਮੂਹਰੇ ਵੀ ਪੋਸਟਾਂ ਹੋਣਗੀਆਂ, ਉਹਨਾਂ ਦੀ ਵੀ ਤਿਆਰੀ ਰੱਖਿਓ, ਟੈਟ ਵੀ ਕਲੀਅਰ ਕਰੋ। ਈ ਟੀ ਟੀ ਵਾਲਿਆਂ ਨੂੰ ਮੌਕੇ ਹੀ ਮੌਕੇ ਨੇ। ਪੜ੍ਹਨ ਤੋਂ ਨਹੀਂ ਪਿੱਛੇ ਹਟਣਾ ਹੁੰਦਾ, ਪੜ੍ਹਨ ਨਾਲ ਮਸਲੇ ਹੱਲ ਹੋ ਜਾਂਦੇ ਆ, ਪੇਪਰ ਦੇਣ ਨਾਲ ਮਸਲੇ ਹੱਲ ਹੋ ਜਾਂਦੇ ਆ। ਪੇਪਰ ਬਹੁਤ ਜ਼ਰੂਰੀ ਹੁੰਦਾ ਦੇਣਾ, ਪੜ੍ਹ ਲਿਖ ਕੇ ਨੌਕਰੀ ਮਿਲ ਜਾਂਦੀ ਆ। ਹੁਣ ਬੀ ਐਡ ਵਾਲਿਆਂ ਨੂੰ ਵਿਚਾਰਿਆਂ ਨੂੰ ਛੋਟ ਨਹੀਂ ਮਿਲੀ, ਉਹਦਾ ਕਾਰਨ ਇਹ ਆ ਵੀ ਸਾਡੇ ਕਾਨੂੰਨੀ ਅਧਿਕਾਰ ਨਹੀਂ ਸੀਗਾ ਛੋਟ ਲੈਣ ਦਾ, ਉਮਰ ਤੋਂ ਉਮਰ ਤੋਂ ਛੋਟ ਲੈਣਾ ਅਤੇ ਟੈਟ ਤੋਂ ਛੋਟ ਲੈਣਾ। ਇਹ ਤਾਂ ਸਾਡੇ ਨੂੰ ਰਹਿਮੋ ਕਰਮ ਦੇ ਆਧਾਰ 'ਤੇ ਦਿੱਤੀ ਸੀ ਵੀ ਚਲੋ ਕੋਈ ਐਚ ਟੀ 'ਚ ਲੰਘ ਜੇ, ਕੋਈ ਸੀ ਐਚ ਟੀ 'ਚ ਲੰਘ ਜੇ, ਕੋਈ ਐਨ ਟੀ ਟੀ 'ਚ ਲੰਘ ਜੇ, ਕੋਈ ਈ ਟੀ ਟੀ 'ਚ ਲੰਘ ਜੇ, ਵੀ ਵਿਚਾਰਿਆਂ ਦਾ ਮਸਲਾ ਹੱਲ ਹੋ ਜੇ ਸਾਰਿਆਂ ਦਾ। ਕ੍ਰਿਸ਼ਨ ਕੁਮਾਰ ਨੇ ਕੋਸ਼ਿਸ਼ ਕਰੀ ਸੀ। ਜੇ ਹੁਣ ਅਸੀਂ ਐਂ ਕਹਿਣ ਲੱਗ ਜਾਈਏ ਵੀ ਇੱਥੇ ਵੀ ਛੋਟ ਦਿਓ, ਉੱਥੇ ਵੀ ਛੋਟ ਦਿਓ, ਐਂ ਸਾਡਾ ਕੋਈ ਕਾਨੂੰਨੀ ਅਧਿਕਾਰ ਥੋੜ੍ਹੀ ਹੈ। ਕੱਲ੍ਹ ਨੂੰ ਅਸੀਂ ਆਖਾਂਗੇ ਸਾਨੂੰ ਤਾਂ ਯੂ ਪੀ ਐਸ ਸੀ ਦੇ ਪੇਪਰਾਂ ਦੇ ਵਿੱਚ, ਆਈ ਏ ਐਸ ਦੇ ਪੇਪਰਾਂ ਦੇ ਵਿੱਚ ਛੋਟ ਦਿਓ, ਉਹ ਉਹ ਸਾਡਾ ਅਧਿਕਾਰ ਨਹੀਂ, ਕਾਨੂੰਨੀ ਹੱਕ ਨਹੀਂ ਹੈਗਾ। ਉਹ ਰਹਿਮ ਸੀ ਸਾਡੇ 'ਤੇ ਵੀ ਚੱਲ ਆਹ ਬੰਦਿਆਂ ਦਾ ਆਪਾਂ ਭਲਾ ਕਰ ਦਈਏ। ਕ੍ਰਿਸ਼ਨ ਕੁਮਾਰ ਨੇ ਸੋਚਿਆ ਸੀ, ਉਹਦੇ ਉਹਦੀ ਸੋਚ ਨੇ ਜਿਹੜਾ ਲੈਟਰ ਕੱਢਿਆ ਸੀ, ਉਹਦਾ ਬੈਨੀਫਿਟ ਲਓ। ਈ ਟੀ ਟੀ ਵਾਲਿਆਂ ਵਾਸਤੇ ਮੇਰਾ ਇਹੀ ਸੁਨੇਹਾ, ਕੋਈ ਢੇਰੀ ਢਾਹ ਕੇ ਨਾ ਬੈਠਿਆ ਕਰੋ, ਚਾਹੇ ਉਮਰ ਤੁਹਾਡੀ ਛਿਆਲੀ ਸੰਤਾਲੀ ਸਾਲ ਦੀ ਹੋ ਗਈ, ਉਮ ਢੇਰੀ ਢਾਹ ਕੇ ਨਾ ਬੈਠੋ। ਜ਼ਿੰਦਗੀ ਦੇ ਜੇ ਪਿਛਲੇ ਤੁਸੀਂ ਪੰਜ ਸਾਲ ਜੋਬ ਰੈਗੂਲਰ ਵੀ ਕਰ ਲਈ ਨਾ, ਤਾਂ ਉਹਦਾ ਬਹੁਤ ਫਾਇਦਾ ਹੋ ਸ ਹੋ ਜਾਂਦਾ ਹੁੰਦਾ ਰੈਗੂਲਰ ਬੰਦੇ ਨੂੰ। ਜੇ ਆਪਣੇ ਵਾਂਗੂ ਜਿਵੇਂ ਹੁਣ ਜੋਬ ਕਰ ਰਹੇ ਹਾਂ, ਐਂ ਚਾਹੇ ਲੱਖ ਰੁਪਈਆ ਤਨਖਾਹ ਹੋ ਜੇ, ਉਹਦਾ ਉਹ ਫਾਇਦਾ ਨਹੀਂ ਹੁੰਦਾ, ਉਹ ਪੈਸੇ ਨੇ ਇਕੱਲੇ। ਸੋ ਇਹ ਹਰੇਕ ਦੇ ਪੱਲੇ ਨਹੀਂ ਪੈਂਦੀਆਂ ਗੱਲਾਂ, ਕਿਉਂਕਿ ਹੁਣ ਵੀ ਬਹੁਤ ਸਾਰੇ ਗਰੁੱਪਾਂ 'ਚ ਕਹੀ ਜਾਣਗੇ ਤਨਖਾਹ ਵਧਾ ਲਓ, ਤਨਖਾਹ ਵਧਾ ਲਓ, ਪਤਾ ਨਹੀਂ ਕਿਹੜੇ ਮੂੰਹ ਨਾਲ ਕਹੀ ਜਾਣਗੇ, ਕਿਉਂ ਕਹੀ ਜਾਣਗੇ, ਕਿਹੜੇ ਦਿਮਾਗ ਨਾਲ ਕਹੀ ਜਾਣਗੇ। ਸੋ ਮੇਰਾ ਕਿਸੇ ਨੂੰ ਟੌਰਚਰ ਕਰਨ ਦਾ ਨਹੀਂ ਹੈਗਾ ਮਸਲਾ। ਇੱਕ ਹੋ ਕੇ ਲੜ ਲਓਗੇ, ਸਰਕਾਰ ਦੇ ਮੂਹਰੇ ਸਹੀ ਗੱਲ ਰੱਖ ਲਓਗੇ, ਹੈਂਕੜ ਛੱਡ ਦੋਗੇ, ਪ੍ਰਧਾਨਗੀਆਂ ਛੱਡ ਦੋਗੇ ਤਾਂ ਚੰਗਾ ਰਹੂਗਾ। ਨਹੀਂ ਐਂ ਜ਼ਿੰਦਗੀ ਜਿਉਣ ਨੂੰ ਪ੍ਰਵਾਨ ਕਰ ਲਓ ਬਸ, ਰੋਜ਼ ਦੀ ਕਿਚ ਕਿਚ ਜਿਹੀ ਛੱਡ ਦਿਓ। ਇੱਕ ਇੰਨਾ ਕੁ ਤਾਂ ਸਿੱਖ ਲਓ ਵੀ ਕਿਹੜੀ ਛੁੱਟੀ ਸਾਨੂੰ ਮਿਲਦੀ ਹੈ, ਕਿਹੜੀ ਕਦੋਂ ਅਪਲਾਈ ਕਰਨੀ ਹੈ, ਕਿੱਥੇ ਅਪਲਾਈ ਕਰਨੀ ਹੈ। ਸਾਰਾ ਦਿਨ ਗਰੁੱਪਾਂ 'ਚ ਲੱਗੇ ਰਹਿਣਗੇ, ਛੁੱਟੀ ਕਿਹੜੀ ਮਿਲਦੀ ਹੈ, ਕਿੱਥੋਂ ਅਪਲਾਈ ਕਰਨੀ। ਇੰਨੇ ਇੰਨਾ ਸਟੈਂਡਰਡ ਵੀ ਨੀਵਾਂ ਨਾ ਰੱਖੋ ਯਾਰ, ਪੰਦਰਾਂ ਸਾਲ ਹੋ ਗਏ ਜੋਬ ਕਰਦਿਆਂ ਨੂੰ, ਜਿਹੜਾ ਕੁਛ ਮਿਲਦਾ ਜਿੰਨੇ ਕੁ ਜੋਗਰੇ ਹੈਗੇ ਆ ਉਹ ਤਾਂ ਪਤਾ ਹੋਵੇ। ਸੋ ਬਸ ਇੰਨੀਆਂ ਗੱਲਾਂ ਕਰਨੀਆਂ ਸੀ। ਬਹੁਤ ਸਾਥੀ ਕਹਿੰਦੇ ਆ ਬਾਈ ਕੋਈ ਗੱਲ ਤਾਂ ਕਰੋ, ਕੁਛ ਤਾਂ ਕਰੋ। ਮੈਂ ਤਾਂ ਇਹੀ ਕਹਿਣਾ ਵੀ ਜਾਂ ਇਹਨੂੰ ਪ੍ਰਵਾਨ ਕਰ ਲਓ ਬਸ, ਜੇ ਲੜ ਨਹੀਂ ਸਕਦੇ, ਜੇ ਪ੍ਰਧਾਨਗੀਆਂ ਕਰਨੀਆਂ, ਜੇ ਫੋਟੋਆਂ ਲਹਾਉਣੀਆਂ ਨੇ, ਫਿਰ ਤਾਂ ਇਹਨੂੰ ਪ੍ਰਵਾਨ ਕਰ ਲਓ ਵੀ ਠੀਕ ਹੈ। ਜੇ ਚਾਹੁੰਦੇ ਹੋ ਵੀ ਪ੍ਰੋਪਰ ਚੈਨਲ ਰੈਗੂਲਰ ਹੋਈਏ, ਸਕੂਲਾਂ 'ਚ ਇੱਜ਼ਤ ਬਣੇ, ਸਤਿਕਾਰ ਬਣੇ, ਫਿਰ ਇਕੱਠੇ ਹੋ ਜਾਓ ਸਾਰੇ। ਜਿਵੇਂ ਅਸੀਂ ਲੋਕਾਂ ਦੇ ਘਰਾਂ ਤੱਕ ਗਏ ਸੀ, ਉਵੇਂ ਹੰਭਲੇ ਮਾਰੋ, ਘਰਾਂ ਤੱਕ ਨਾ ਆਓ, ਵੈਸੇ ਕਾਲ ਦੇ ਦਿਓ, ਸਾਰੇ ਇਕੱਠੇ ਹੋ ਜਾਵਾਂਗੇ। ਸਾਨੂੰ ਜਿੱਥੇ ਕੋਈ ਜਿਵੇਂ ਬੁਲਾਊਗਾ ਅਸੀਂ ਉੱਥੇ ਆਉਣ ਨੂੰ ਤਿਆਰ ਹਾਂ। ਸਾਡੀ ਟੀਮ ਮਨਪ੍ਰੀਤ ਸਿੰਘ ਮੋਗਾ, ਗੁਰਮੀਤ ਸਿੰਘ ਪੱਡਾ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਅਸੀਂ ਕਿਤੇ ਨਹੀਂ ਭੱਜਦੇ, ਅਸੀਂ ਕਿਤੋਂ ਪਿੱਠ ਨਹੀਂ ਦਿਖਾਉਂਦੇ। ਜਿੱਥੇ ਕੋਈ ਸਹਿਮਤੀ ਹੁੰਦੀ ਹੈ ਜੈਸ ਹੈ, ਜਿੱਥੇ ਕੋਈ ਇਕੱਠੇ ਹੋ ਕੇ ਸੰਘਰਸ਼ ਕਰਦੇ ਸਾਡੀ ਜੈਸ ਹੈ। ਤੁਹਾਨੂੰ ਕੀ ਲੱਗਦਾ, ਸੋਚ ਕੇ ਦੇਖੋ, ਜਿਹੜੇ ਇੱਕ ਸੌ ਤੀਹ ਬੰਦੇ ਪਿੱਛੇ ਰਹਿੰਦੇ ਆ, ਜੇ ਸਾਡੀ ਏਕਤਾ ਹੋਵੇ, ਅਸੀਂ ਸੜਕਾਂ 'ਤੇ ਨਿਕਲੇ ਹੋਈਏ, ਉਹਨਾਂ ਨੂੰ ਆਰਡਰ ਨਾ ਦੇਵੇ ਸਰਕਾਰ? ਇੱਕ ਮਿੰਟ 'ਚ ਆਰਡਰ ਮਿਲ ਜਾਣਗੇ। ਸੋਚਿਓ ਕਦੇ, ਸੋਚਿਓ ਤੁਹਾਡੀ ਇੱਜ਼ਤ ਕਿੰਨੀ ਕੁ ਹੈ ਹੁਣ ਰੈਗੂਲਰ ਹੋ ਕੇ, ਢੋਲ ਡੱਗੇ ਵਜਾ ਕੇ, ਡੀਜੇ ਲਾ ਕੇ, ਨੱਚ ਕੇ ਅਸੀਂ ਕਿੰਨੀ ਕੁ ਇੱਜ਼ਤ ਬਣਾ ਲਈ। ਸੋਚਿਓ ਕਦੇ ਕਿੰਨਾ ਕੁ ਸਤਿਕਾਰ ਹੈ। ਕੀ ਅਸੀਂ ਚਾਰ ਮੁਲਾਜ਼ਮਾਂ 'ਚ ਬੈਠੇ ਹੋਏ, ਰੈਗੂਲਰ ਮੁਲਾਜ਼ਮਾਂ 'ਚ ਬੈਠੇ ਹੋਏ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ? ਕੀ ਸਾਨੂੰ ਰੈਗੂਲਰ ਮੁਲਾਜ਼ਮ ਬੋਲਿਆ ਜਾਂਦਾ ਜਾਂ ਵਲੰਟੀਅਰ ਜਾਂ ਫਲਾਨੇ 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 ਬੋਲਿਆ ਜਾਂਦਾ? ਸੋ ਬਹੁਤ ਬਹੁਤ ਧੰਨਵਾਦ।